ਮੈਨੂੰ ਨਹੀਂ ਪਤਾ ਸੀ ਕਹਿੰਦੇ ਐਕਸੀਡੈਂਟ ਹੋਣ ਹੋਣ ਲੱਗਿਆ ਸੀ।
ਉਹ ਇਹਦੀਆਂ ਬ੍ਰੇਕਾਂ ਫੇਲ ਸੀ, ਗੱਡੀ ਦਾ ਕੰਮ ਨਹੀਂ ਕਰਵਾਇਆ ਹੋਇਆ ਤੇ ਤੁਹਾਡੇ ਬੱਚਿਆਂ ਦੀ ਇੱਥੇ ਜ਼ਿੰਦਗੀ ਵੀ ਜਾ ਸਕਦੀ ਸੀ।
ਠੀਕ ਹੈ, ਗੱਡੀ ਪੁੱਠੀ ਹੋਣ ਲੱਗੀ ਸੀ, ਇੱਕ ਸਾਈਡ ਤੋਂ ਟਾਇਰ ਚੱਕੇ ਗਏ ਸੀਗੇ, ਕੈਮਰੇ ਲੱਗੇ ਆ, ਕੈਮਰੇ 'ਚ ਉਹਦੇ ਫੁਟੇਜ ਵੀ ਨਿਕਲ ਜਾਏਗੀ। ਵੀ GURUHARSAHAI ਤੋਂ ਆ ਰਿਹਾ ਸੀਗਾ, ਗੱਡੀ ਮੇਰੇ ਪਿੱਛੋਂ ਕਿਤੇ ਆ ਰਹੀ ਸੀਗੀ, ਮੈਂ ਟ੍ਰੈਫਿਕ ਵੇਖ ਕੇ ਮੈਂ ਵੇਖ ਕੇ ਲੰਘਣ ਲੱਗਿਆ ਸੀਗਾ ਗੋਲੂ ਵਾਲੀ ਸਾਈਡ ਨੂੰ। ਹੁਣ ਇਹ ਬਾਈ ਜੀ ਕਹਿੰਦੇ ਆ ਵੀ ਗੱਡੀ ਦੀਆਂ ਬ੍ਰੇਕਾਂ ਫੇਲ ਹੋ ਗਈਆਂ, ਨਾ ਗੱਡੀ ਦੀ ਫਿਟਨੈਸ ਹੈ, ਨਾ ਇਹਦਾ ਇੰਸ਼ੋਰੈਂਸ ਹੈ, ਨਾ ਹੀ ਇਹਦੇ ਕੋਲ ਬਾਈ ਕੋਲ ਆਪਦਾ ਡਰਾਈਵਿੰਗ ਲਾਇਸੈਂਸ ਹੈਗਾ, ਨਾ ਹੀ ਇਹਦੇ ਵਿੱਚ ਕੈਮਰੇ ਲੱਗੇ ਹੋਏ ਗੱਡੀ ਦੇ।
ਜੇ ਤੁਹਾਨੂੰ ਪਤਾ ਗੱਡੀ 'ਚ ਪ੍ਰੋਬਲਮ ਹੈ ਤਾਂ ਗੱਡੀ ਕੱਢੋ ਹੀ ਨਾ ਫਿਰ ਬੱਚਿਆਂ ਦੀ।
ਨਹੀਂ ਨਹੀਂ ਸਰ, ਅੱਜ ਹੁਣੇ ਆਈ ਨਾ ਬੋਲੋ, ਪਿੱਛੇ ਬੱਚੇ ਮੈਂ ਤਾਰਦਾ ਆਇਆ ਵੀ ਗੱਡੀ ਉੱਥੇ ਗੁਰੂ ਸਰ ਮੰਡੀ ਬੱਚੇ ਸਾਰੇ ਤਾਰਦਾ, ਵਧੀਆ ਬ੍ਰੇਕ ਲੱਗਦੀ ਆ ਜੀ। ਇੱਥੇ ਆਣ ਕੇ ਅੱਜ ਹੋਈ ਏ, ਫਿਰ ਪੈਡਲ ਤੇ ਪੈਡਲ ਬਣਾਈ ਗਿਆ ਤੇ ਫਿਰ ਮਾੜੀ ਜਿਹੀ ਲੱਗੀ ਗੱਡੀ ਆਣ ਕੇ। ਆਈ ਨਾ ਚੱਲਦੀ ਚ ਆ।
ਸਪੀਡ ਹੀ ਜ਼ਿਆਦਾ ਸੀ ਫਿਰ ਫਾਇਦਾ ਕੀ?
ਨਹੀਂ, ਸਪੀਡ ਨਹੀਂ ਯਾਰ, ਸਪੀਡ ਆ ਬੋਟ ਸਪੀਡ ਥੋੜਾ ਬੱਚੇ ਵਾਲੀ ਗੱਡੀ ਨਹੀਂ
ਕੈਮਰੇ ਲੱਗੇ ਆ, ਕੈਮਰੇ ਸਾਰੀ ਰਿਕਾਰਡਿੰਗ ਆਏਗੀ, ਕੋਈ ਦਿੱਕਤ ਨਹੀਂ, ਸਾਰਾ ਸਿਸਟਮ ਚੈੱਕ ਹੋਇਆ।
ਯਾਰ। ਔਰ ਨਹੀਂ, ਸਪੀਡ ਨਹੀਂ, ਉਹ ਸਪੀਡ ਤਾਂ ਆਪੇ ਹੀ ਬਣ ਜਾਣੀ ਜਦੋਂ ਬ੍ਰੇਕ ਹੀ ਨਹੀਂ ਲੱਗੀ ਕਿ ਮੈਂ ਤਾਂ ਉਸ ਹਿਸਾਬ ਨਾਲ ਬ੍ਰੇਕ ਲਾਈ ਹੋਣਾ ਨਾ ਤਾਂ ਕਰਕੇ।
ਯਾਰ ਗੱਡੀ ਦਾ ਕਾਗਜ਼ ਕੋਈ ਨਹੀਂਗਾ ਤੁਹਾਡੇ ਕੋਲ, ਕਿਸੇ ਤਰ੍ਹਾਂ ਦਾ ਇੱਕ ਵੀ ਕਾਗਜ਼ ਹੈਗਾ ਦਿਖਾਓ।
ਕਾਹ ਸਕੂਲੇ ਦਾ ਉਹਨਾਂ ਕੋਲੇ ਆ ਮੇਰੇ ਕੋਲ ਆਏ ਨਹੀਂ, ਉਹਨਾਂ ਕੋਲੇ ਸ਼ਰਮੇ
ਤੁਹਾਡਾ ਨਾ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਹੈ, ਨਾ ਗੱਡੀ ਦਾ ਪੋਲਿਊਸ਼ਨ ਹੈ।
ਡਰਾਈਵਰ ਸਾਰਾ ਕੁਝ ਉੱਥੇ ਹੈਗਾ, ਸਾਰਾ ਸਾਰਾ ਕੁਝ ਹੈਗਾ ਜੀ, ਸਕੂਲ ਸਕੂਲ ਵਾਲਾ ਉੱਥੇ ਸਾਰਾ ਕੁਝ।
ਡਰਾਈਵ ਲਾਇਸੈਂਸ ਹੈਗਾ ਤੁਹਾਡੇ? ਕਿੱਥੇ ਆ? ਨਹੀਂ, ਡਰਾਈਵ ਲਾਇਸੈਂਸ ਸਕੂਲ ਰੱਖਿਆ,
ਗੱਡੀ ਹੁਣ ਤਾਂ ਪੂਰੀ ਕਰਦਾ।
ਔਰ
ਕਾਗਜ਼ ਹੈਗੇ ਗੱਡੀ ਦੇ?
ਹਾਂਜੀ, ਕਾਗਜ਼ ਗਏ ਕਾਪੀ ਪੂਰੀ।
ਕਾਗਜ਼ ਹੈਗੇ ਆ? ਕਿਹੜਾ ਮਾਡਲ ਹੈ?
ਇਹ ਪੰਦਰਾਂ ਮਾਡਲ ਵੀ ਪੰਦਰਾਂ ਮਾਡਲ ਜੀ।
ਪੰਦਰਾਂ ਮਾਡਲ ਗੱਡੀ ਹੈ, ਨੈਟ ਤੇ ਚੈੱਕ ਕੀਤਾ, ਪੰਦਰਾਂ ਮਾਡਲ ਗੱਡੀ ਹੈ, ਸਤਾਰਾਂ ਤੱਕ ਫਿਟਨੈਸ ਸੀਗੀ ਇਹਦੀ।
ਅੱਛਾ, ਫਿਲਟਰ ਸੀ ਫਿਰ ਇਹ ਤਾਂ ਆਪਣੇ ਪਤਾ ਹੁਣ ਫਿਲਟਰ
ਇਹ ਸਤਾਰਾਂ ਤੱਕ ਫਿਟਨੈਸ ਸੀ।
ਆਨਲਾਈਨ ਸਤਾਰਾਂ ਤੱਕ ਫਿਟਨੈਸ ਅਪ ਟੂ ਸਤਾਰਾਂ ਦੋ ਹਜ਼ਾਰ ਸਤਾਰਾਂ ਸ਼ੋਅ ਕਰ ਰਹੀ ਹੈ।
ਜੀ।
ਬੱਚੇ ਭੇਜ ਦਿਓ, ਫੇਤ ਕਰਕੇ ਭੇਜ ਦਿਓ ਸਕੂਲ ਤੇ, ਫੇਤ ਕਰਕੇ ਭੇਜ ਦਿਓ ਬੱਚੇ।
ਹਾਂਜੀ ਹਾਂਜੀ ਹਾਂਜੀ
ਪਤਾ ਲੱਗਿਆ ਗੱਡੀ ਪਲਟਣ ਲੱਗੀ ਸੀ ਤਾਂ ਲੈਣ ਆਇਓ ਬੱਚੇ ਨੂੰ?
ਜੀ ਨਹੀਂ, ਮੈਨੂੰ ਤਾਂ ਮੈਂ ਤਾਂ ਆਪ ਡਿਊਟੀ ਤੋਂ ਆ ਰਹੀ, ਬੱਸ ਉਤਰੀ ਹੈ ਤੇ ਮੈਂ ਦੇਖਿਆ, ਮੈਨੂੰ ਨਹੀਂ ਪਤਾ ਸੀ ਕਹਿੰਦੇ ਐਕਸੀਡੈਂਟ ਹੋਣ ਹੋਣ ਲੱਗਿਆ ਸੀ।
ਅੱਛਾ, ਉਹ ਇਹਦੀਆਂ ਬ੍ਰੇਕਾਂ ਫੇਲ ਸੀ, ਗੱਡੀ ਦਾ ਕੰਮ ਨਹੀਂ ਕਰਵਾਇਆ ਹੋਇਆ ਤੇ ਤੁਹਾਡੇ ਬੱਚਿਆਂ ਦੀ ਇੱਥੇ ਜ਼ਿੰਦਗੀ ਵੀ ਜਾ ਸਕਦੀ ਸੀ।
ਹਾਂਜੀ ਹਾਂਜੀ
ਹਾਂ, ਕੀ ਕਹਿਣਾ ਚਾਹੁੰਦੇ? ਫੀਸਾਂ ਪੂਰੀਆਂ ਦਿੰਦੇ ਹੋ ਸਕੂਲ ਵਾਲਿਆਂ ਨੂੰ?
ਹਾਂਜੀ ਹਾਂਜੀ ਪੂਰੀਆਂ ਫੀਸਾਂ ਦੇਈਦਾ, ਪੂਰੇ ਟਾਈਮ ਤੇ ਟਾਈਮ ਤੇ ਦੇਈਦਾ।
ਅੱਛਾ।
ਇਹ ਗੱਡੀ ਜੀ GURUHARSAHAI ਤੋਂ ਆ ਰਹੀ ਸੀਗੀ, ਤੇ ਗੁਰੂ ਸਾਹਿਬ ਪਾਸੇ ਚੌਂਕ ਦੇ ਵਿੱਚ ਆ ਕੇ ਬਾਈ ਜੀ ਕਹਿੰਦੇ ਸਾਡੀਆਂ ਬ੍ਰੇਕਾਂ ਫੇਲ ਹੋ ਗਈਆਂ। ਮੇਰੀ ਗੱਡੀ 'ਚ ਇਹਦੀ ਗੱਡੀ ਵੱਜਦੀ ਵੱਜਦੀ ਬੁੱਚੀ, ਅੱਗੇ ਸਕੂਟਰੀ ਵਾਲੇ ਸੀਗੇ, ਸਕੂਟਰੀਆਂ ਦੇ ਵਿੱਚ ਵੀ ਵੱਜਣ ਲੱਗਿਆ ਸੀਗਾ, ਉਹ ਵੀ ਮਸੇ ਬਚੇ ਆ। ਅੱਗੇ ਆ ਕੇ ਇਹਨੇ ਬ੍ਰੇਕਾਂ ਲਾ ਲਈਆਂ, ਠੀਕ ਹੈ। ਗੱਡੀ ਪੁੱਠੀ ਹੋਣ ਲੱਗੀ ਸੀ, ਇੱਕ ਸਾਈਡ ਤੋਂ ਟਾਇਰ ਚੱਕੇ ਗਏ ਸੀਗੇ, ਕੈਮਰੇ ਲੱਗੇ ਆ, ਕੈਮਰੇ 'ਚ ਉਹਦੇ ਫੁਟੇਜ ਵੀ ਨਿਕਲ ਜਾਏਗੀ
ਨਹੀਂ, ਟਾਇਰ ਟੂਰ ਨਹੀਂ ਚੱਕਿਆ ਗਿਆ ਸਰ।
ਅੱਛਾ, ਕੀ ਇਹ ਗੱਡੀ ਕਿੱਧਰੋਂ ਆ ਰਹੀ ਸੀ, ਤੁਸੀਂ ਕਿੱਧਰੋਂ ਆ ਰਹੇ?
ਕੈਮਰੇ।
ਸਕੂਲ ਦੀ ਗੱਡੀ?
ਮੈਂ ਵੀ GURUHARSAHAI ਤੋਂ ਆ ਰਿਹਾ ਸੀਗਾ, ਗੱਡੀ ਮੇਰੇ ਪਿੱਛੋਂ ਕਿਤੇ ਆ ਰਹੀ ਸੀਗੀ, ਮੈਂ ਟ੍ਰੈਫਿਕ ਵੇਖ ਕੇ ਮੈਂ ਵੇਖ ਕੇ ਲੰਘਣ ਲੱਗਿਆ ਸੀਗਾ ਗੋਲੂ ਵਾਲੀ ਸਾਈਡ ਨੂੰ, ਤੇ ਕੁਦਰਤੀ ਇਹਨੇ ਫਿਰ ਰੋਂਗ ਸਾਈਡ ਤੋਂ ਕੱਢ ਕੇ ਗੱਡੀ ਅੱਗੇ ਆ ਕੇ ਬ੍ਰੇਕ ਲਾਈ, ਇੰਨੀ ਸਪੀਡ 'ਚ ਗੱਡੀ ਸੀਗੀ। ਹੁਣ ਇਹ ਬਾਈ ਜੀ ਕਹਿੰਦੇ ਆ ਵੀ ਗੱਡੀ ਦੀਆਂ ਬ੍ਰੇਕਾਂ ਫੇਲ ਹੋ ਗਈਆਂ, ਨਾ ਗੱਡੀ ਦੀ ਫਿਟਨੈਸ ਹੈ, ਨਾ ਇਹਦਾ ਇੰਸ਼ੋਰੈਂਸ ਹੈ, ਨਾ ਹੀ ਇਹਦੇ ਕੋਲ ਬਾਈਕ ਦਾ ਡਰਾਈਵਿੰਗ ਲਾਇਸੈਂਸ ਹੈਗਾ, ਨਾ ਹੀ ਇਹਦੇ ਵਿੱਚ ਕੈਮਰੇ ਲੱਗੇ ਹੋਏ ਗੱਡੀ ਦੇ। ਡੀਸੀ ਸਾਹਿਬ ਦੀਆਂ ਹਦਾਇਤਾਂ ਨੇ ਵੀ ਗੱਡੀ 'ਚ ਜੀ ਪੀ ਐਸ ਕੈਮਰੇ ਲੱਗੇ ਹੋਣਗੇ, ਫਰੰਟ ਵਾਲਾ ਲੱਗਿਆ ਹੋਊਗਾ ਕਿ ਅੰਦਰ ਵਾਲਾ ਲੱਗਿਆ ਹੋਊਗਾ, ਵੀ ਗੱਡੀ ਦੀ ਕੋਈ ਗੱਡੀ ਦੇ ਵਿੱਚ ਵੱਜਦਾ ਆ ਕੇ ਕਿਵੇਂ ਪਤਾ ਲੱਗੂਗਾ ਵੀ ਬੱਸ ਦੀ, ਸਕੂਲ ਵੈਨ ਦੀ ਕਸੂਰ ਆ ਕਿ ਕਿਸੇ ਹੋਰ ਦਾ ਕਸੂਰ ਆ। ਕਿੰਨੀਆਂ ਛੋਟੀ ਛੋਟੇ ਜਿੰਦਾਂ ਇਹਦੇ ਵਿੱਚ ਬੱਚੇ ਹੈਗੇ ਆ, ਪੇਰੈਂਟਸ ਨੂੰ ਕਿਵੇਂ ਜਵਾਬ ਦੇਊਗਾ ਜੇ ਗੱਡੀ ਪੁੱਠੀ ਹੋ ਜਾਂਦੀ ਆ।
ਸਕੂਲ ਬੱਚੇ ਵਿੱਚ ਸਨ?
ਆ ਬੱਚੇ ਤਕਰੀਬਨ ਚਾਲੀ ਪੰਜਾਹ ਬੱਚਾ ਵਿੱਚ ਪੂਰਾ ਭਰੀ ਫਿਰਦਾ ਹੈਗਾ, ਸਾਰੇ ਪਿੱਛੋਂ ਲਾਉਂਦਾ ਆਇਆ। ਹੁਣ ਤਕਰੀਬਨ ਪੱਚੀ ਤੀਹ ਬੱਚੇ ਤਾਂ ਗੋਲੂ ਕਿਦੇ ਆ, ਹੁਣ ਪੇਰੈਂਟਸ ਆ ਕੇ ਇੱਥੋਂ ਲੈ ਕੇ ਗਏ ਆ, ਬੱਚੇ ਵਿੱਚ ਅਜੇ ਵੀ ਦਸ ਬਾਰਾਂ ਬੈਠੇ ਆ।
ਤੁਸੀਂ ਗੱਡੀ ਡੱਕ ਲਈ ਫਿਰ?
ਅਜੇ ਗੱਡੀ ਸਾਰੇ ਅੱਡੇ ਵਾਲਿਆਂ ਨੇ ਰੋਕੀ ਆ ਜੀ। ਹਾਂ, ਮੈਂ ਤਾਂ ਰੁਕਿਆ, ਮੇਰੇ ਮੈਂ ਕਿ ਗੱਡੀ ਲਈ, ਮੇਰੀ ਗੱਡੀ 'ਚ ਲੱਗਣ ਲੱਗੀ ਸੀਗੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਕਹਿੰਦੇ ਆ ਵੀ ਜੋ ਤਕਰੀਬਨ ਜੇ ਗੱਡੀਆਂ ਵਿੱਚ ਜੇ ਵੀ ਸਰਕਾਰ ਦੇ ਹਦਾਇਤਾਂ ਦੇ ਅਨੁਸਾਰ ਚੀਜ਼ਾਂ ਹੋਣੀਆਂ ਚਾਹੀਦੀਆਂ, ਉਹ ਲੱਗੀਆਂ ਹੋਣੀਆਂ ਚਾਹੀਦੀਆਂ, ਤਾਂ ਕਿ ਸਾਡੇ ਬੱਚੇ ਵੀ ਸੇਫ ਰਹਿਣ, ਸਕੂਲ ਵਾਲਿਆਂ ਨੂੰ ਵੀ ਕੋਈ ਟੈਨਸ਼ਨ ਨਾ ਹੋਵੇ, ਹਰੇਕ ਬੰਦਾ ਸੇਫ ਹੋਵੇ, ਵੀ ਪ੍ਰੋਪਰ ਹਰੇਕ ਚੀਜ਼ ਸਹੀ ਹੋਣੀ ਚਾਹੀਦੀ ਆ।
ਕਿਹੜੇ ਸਕੂਲ ਦੀ ਗੱਡੀ ਹੈ ਵੀਰੇ?
ਇਹ ਮਾਤਾ ਸਾਹਿਬ ਕੌਰ ਦੀ ਹੈ ਜੀ।
ਹਾਂਜੀ, ਸਕੂਲ ਦੀ ਗੱਡੀ ਜੀ।
ਇਹ ਇਹ ਸਾਰੀ ਤੁਸੀਂ ਡਰਾਈਵਰ ਹੋ?
ਹਾਂਜੀ, ਡਰਾਈਵਰ ਹੈ ਜੀ।
ਕੀ ਗੱਲ ਹੋਈ ਗੋਲੂ ਕਾ?
ਗੱਲ ਕੋਈ ਸਰ ਨਹੀਂ, ਅੱਗੇ ਤਰ੍ਹਾਂ ਵਧੀਆ ਜਿਵੇਂ ਅੱਗੇ ਲੋਕਾਂ ਲਈ ਰੋਜ਼ ਲਾਈਦਾ ਵਹੀਕਲ, ਅੱਜ ਜੱਕ ਦਾ ਬ੍ਰੇਕ ਨਹੀਂ ਲੱਗੀ, ਪੈਡਲ ਬਣਾਈ ਗਿਆ ਬਣਾਈ ਗਿਆ, ਮਾੜੀ ਜੀ ਪੈਡਲ ਬਣਿਆ, ਇੱਥੇ ਆ ਕੇ ਬ੍ਰੇਕ ਲੱਗੀ, ਫਿਰ ਪਰਾਂ ਬਾਜ਼ਾਰ 'ਚ ਵਾੜਨੀ, ਉੱਧਰ ਫਿਰ ਵਾੜੀ ਨਹੀਂ ਗੱਡੀ, ਫਿਰ ਸਿੱਧੀ ਇੱਧਰ ਕੱਢ ਲਈ। ਬਸ ਆਹ ਗੱਲ।
ਬੱਚੇ ਵਿੱਚ ਮੌਜੂਦ ਸਨ?
ਬੱਚੇ ਮੌਜੂਦ ਸੀ, ਅੱਗੇ ਤਰ੍ਹਾਂ ਗੱਡੀ ਸਹੀ ਆਉਂਦੀ ਸੀ, ਅੱਜ ਬ੍ਰੇਕ ਨਹੀਂ ਲੱਗੀ। ਉਹ ਵੀ ਚੱਲਦੀ ਗੱਡੀ ਦੀ ਪ੍ਰੋਬਲਮ ਆਈ ਏ, ਪਹਿਲਾਂ ਕੋਈ ਪ੍ਰੋਬਲਮ ਨਹੀਂ ਹੈਗੀ ਸੀ।
ਨਹੀਂ, ਜੇ ਤੁਹਾਨੂੰ ਪਤਾ ਗੱਡੀ 'ਚ ਪ੍ਰੋਬਲਮ ਹੈ ਤਾਂ ਗੱਡੀ ਕੱਢੋ ਹੀ ਨਾ ਫਿਰ ਬੱਚਿਆਂ ਦੇ।
ਨਹੀਂ ਨਹੀਂ ਸਰ, ਅੱਜ ਹੁਣੇ ਆਈ ਨਾ ਪ੍ਰੋਬਲਮ, ਪਿੱਛੇ ਬੱਚੇ ਮੈਂ ਤਾਰਦਾ ਆਇਆ ਵੀ ਗੱਡੀ ਉੱਥੇ ਗੁਰੂ ਸਰ ਮੰਡੀ ਬੱਚੇ ਸਾਰੇ ਤਾਰਦਾ, ਵਧੀਆ ਬ੍ਰੇਕ ਲੱਗਦੀ ਆ ਜੀ। ਇੱਥੇ ਆਣ ਕੇ ਅੱਜ ਹੋਈ ਏ, ਫਿਰ ਪੈਡਲ ਤੇ ਪੈਡਲ ਬਣਾਈ ਗਿਆ ਤੇ ਫਿਰ ਮਾੜੀ ਜਿਹੀ ਲੱਗੀ ਗੱਡੀ ਆਣ ਕੇ ਬ੍ਰੇਕ।
ਜਿਵੇਂ ਬਾਈ ਕਹਿ ਰਿਹਾ ਮੇਰੀ ਗੱਡੀ ਅੱਗੇ ਆ ਤੇ ਇਹਨਾਂ ਨੇ ਉੱਪਰ ਚੜਾ ਦੇਣੀ, ਮੁੜ ਕੇ ਤੁਸੀਂ ਸਾਈਡ ਤੋਂ ਕੱਢ ਕੇ ਗੱਡੀ ਅੱਗੇ ਕੀਤੀ ਆ।
ਨਹੀਂ ਨਹੀਂ, ਨਾ ਨਾ ਜੇ ਗੱਡੀ ਨਾ ਨਾ ਉਹ ਜਿਵੇਂ ਰਾਹ ਮਿਲਿਆ ਕੱਢ ਕੇ ਤੇ ਉਵੇਂ ਲਾਉਂਦਾ ਲਾਉਂਦਾ ਇੱਥੇ ਆ ਗਿਆ, ਮੈਂ ਗੱਡੀ ਰੋਕੀ ਏ, ਬਾਈ ਨੇ ਬਾਅਦ ਚ ਆ ਕੇ ਗੱਡੀ ਕੇ ਖਿਲਾਰ ਲਈ।
ਬੱਚੇ ਮਾਸੂਮ ਬੱਚੇ ਸੀ।
ਬਸ ਆਹ ਗੱਲ ਹੋਈ ਏ। ਅੱਗੇ ਤਰ੍ਹਾਂ ਵੀ ਇਹ ਨਹੀਂ ਕਿ ਨਵੀਂ ਪ੍ਰੋ ਪੁਰਾਣੀ ਪ੍ਰੋਬਲਮ ਚੱਲਦੀ, ਨਵੀਂ ਪ੍ਰੋਬਲਮ ਅੱਜ ਹੋਈ ਏ, ਹੋਰ ਕੁਛ ਨਹੀਂ ਜੀ।
ਅਹ ਲੱਗਿਆ ਜੀ ਪੀ ਐਸ ਵਗੈਰਾ ਦਿਖਾ ਸਕਦੇ ਹੋ?
ਹਾਂਜੀ, ਜੀ ਪੀ ਐਸ ਲੱਗਾ ਹੋਇਆ ਜੀ। ਹਾਂ, ਉਹ ਤੇ ਵਿੱਚ ਆਉਂਦੇ ਮੀਟਰਾਂ ਦੇ ਜੀ।